ਇਹ ਕੁਝ ਬੇਨਿਯਮੀਆਂ ਨਾਲ ਗੈਰ ਕਾਨੂੰਨੀ ਉਸਾਰੀਆਂ ਜੋ ਕੀਤੀਆਂ ਹੋਈਆਂ ਨੇ ਸ਼ਹਿਰ ਵਿੱਚ, ਉਹਨਾਂ ਵਿੱਚੋਂ ਇੱਕ ਉਸਾਰੀ ਇਹ ਸੀ। ਇਹਨੂੰ ਸਮੇਂ ਸਿਰ ਨੋਟਿਸ ਦਿੱਤਾ ਗਿਆ ਸੀ, ਪਰੰਤੂ ਨਾ ਤਾਂ ਕੋਈ ਨੋਟਿਸ ਦਾ ਕੋਈ ਇਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ, ਨਾ ਹੀ ਕੋਈ ਆਪਣਾ ਪੱਖ ਪੇਸ਼ ਕੀਤਾ ਗਿਆ। ਕਾਫੀ ਸਮਾਂ ਦਿੱਤਾ ਹੈ ਇਹਨਾਂ ਨੂੰ, ਤੀਸਰੇ ਮਹੀਨੇ ਤੋਂ ਕਾਰਵਾਈ ਚੱਲ ਰਹੀ ਹੈ ਮਾਰਚ ਤੋਂ। ਸੋ ਅੱਜ ਜਦੋਂ ਮੁਕੰਮਲ ਕਾਰਵਾਈ ਕਰਨ ਉਪਰੰਤ ਤਾਂ ਜਿਹੜੀ ਨਜਾਇਜ਼ ਉਸਾਰੀ ਹੈ, ਉਹਦਾ ਜਿਹੜਾ ਨਜਾਇਜ਼ ਹਿੱਸਾ ਉਹਨੂੰ ਢਾਹ ਦਿੱਤਾ ਜਾਊ।
ਇਹ ਸਿਰਫ ਜਿਹੜੇ ਇਹ ਸਭ ਪਿਛਲੇ ਸਮੇਂ ਦੇ ਵਿੱਚ ਦੇਖਣ ਜਾਇਆ ਸੀ, ਜਿਹੜੇ ਸਿਰਫ ਮੂਹਰਲੀਆਂ ਕੰਧਾਂ ਹੀ ਤੋੜੀਆਂ ਗਈਆਂ ਨੇ, ਕੀ ਮੂਹਰਲੀ ਕੰਧਾਂ ਹੀ ਨਜਾਇਜ਼ ਹੁੰਦੀਆਂ ਨੇ, ਬਾਕੀ ਜਿਹੜਾ ਪਿਛਲਾ ਘਰ ਉਹ ਸਾਰਾ ਜਾਇਜ਼ ਹੁੰਦਾ?
ਉਹ ਐਵੇਂ ਹੈ, ਹਰ ਇੱਕ ਬਿਲਡਿੰਗ ਦੀ ਆਪਣੀ ਇੱਕ ਅਲੱਗ ਕਹਾਣੀ ਹੁੰਦੀ ਹੈ। ਕਈਆਂ ਦੇ ਵਿੱਚ ਫਰੰਟ ਸੈਟਬੈਕ ਜਿੱਥੇ ਨਹੀਂ ਛੱਡਿਆ ਹੁੰਦਾ, ਉੱਥੋਂ ਇਕੱਲਾ ਮੂਹਰਲਾ ਪਾਰਟ ਹੀ ਠੀਕ ਨਹੀਂ ਹੁੰਦਾ, ਬਾਕੀ ਤਾਂ ਕੰਪਾਊਂਡੇਬਲ ਹੁੰਦੀਆਂ ਨੇ, ਉਹ ਉਸ ਤਰੀਕੇ ਨਾਲ ਉਹ ਛੱਡ ਦਿੱਤੀਆਂ ਜਾਂਦੀਆਂ ਨੇ ਜਿੰਨਾ ਕੰਪਾਊਂਡੇਬਲ ਹੈ, ਜਿੰਨੀਆਂ ਕੀ ਫੀਸਾਂ ਭਰਾ ਕੇ ਜਾਇਜ਼ ਕੀਤੀ ਜਾ ਸਕਦੀ ਹੁੰਦੀ ਹੈ। ਜੇ ਆਪਾਂ ਨੂੰ ਲੱਗਦਾ ਹੈਗਾ ਕਿ ਉਹ ਸਾਰੀ ਹੀ ਕਾਫੀ ਜਿੰਨੀ ਜ਼ਿਆਦਾ ਨਜਾਇਜ਼ ਹੈ, ਫਿਰ ਉਹ ਢਾਹ ਦਿੱਤੀ ਜਾਂਦੀ ਹੈ।
ਯਾਨੀ ਕਿ ਜਿੰਨੇ ਲੋਕਾਂ ਨੇ ਘਰ ਬਣਾਏ ਨੇ ਦੁਬਾਰਾ ਢਾਹਣ ਤੋਂ ਬਾਅਦ ਉਹਨਾਂ ਨੇ ਫੀਸਾਂ ਭਰ ਕੇ ਦੁਬਾਰਾ ਜਿਹੜੀ ਉਸਾਰੀ ਕੀਤੀ ਗਈ ਹੈ, ਕਿਉਂਕਿ ਪਿਛਲੀ ਗਲੀ 'ਚ ਜਿਹੜੇ ਇੱਕ ਘਰ ਢਾਏ ਸੀ ਉਹਨਾਂ ਨੇ ਦੁਬਾਰਾ ਉਸਾਰੀ ਕੀਤੀ ਗਈ ਹੈ।
ਉਹ ਸਾਡੇ ਨੋਟਿਸ 'ਚ ਨਹੀਂ ਆਇਆ ਹਾਲੇ, ਜਦੋਂ ਸਾਡੇ ਨੋਟਿਸ 'ਚ ਆਊਗਾ ਫਿਰ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਤਾਂ ਸਿਰਫ 10 ਕਦਮਾਂ ਦੀ ਜੋ ਰਸਤਾ ਹੀ ਉਹ ਹੈ ਜਿੱਥੋਂ ਤੁਸੀਂ ਆਏ ਹੋ ਨਿਕਲ ਕੇ, ਉੱਥੇ ਹੀ ਘਰ ਤੋੜਿਆ ਗਿਆ ਸੀ ਪਿਛਲੀ ਵਾਰੀ, ਤੇ ਉਹਨਾਂ ਨੇ ਤਾਂ ਦੁਬਾਰਾ ਉਸਾਰੀ ਕਰ ਲਈ।
ਨਹੀਂ, ਅੱਜ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ, ਉਹਦੇ ਤੇ ਸ਼ੁਰੂ ਕਰ ਲੈਂਦੇ ਹਾਂ ਕਾਰਵਾਈ। ਸਾਡੇ ਧਿਆਨ 'ਚ ਹਾਲੇ ਤੱਕ ਕਿਸੇ ਵੱਲੋਂ ਨਹੀਂ ਲਿਆਂਦਾ ਗਿਆ, ਨਾ ਹੈਗਾ।
ਇਹ ਸਭ ਇਸ ਗਲੀ 'ਚ ਤੁਸੀਂ ਧਿਆਨ 'ਚ ਨਹੀਂ ਆਇਆ ਹੋਊਗਾ। ਇਸ ਗਲੀ 'ਚ ਸਿਰਫ ਇਸੇ ਇਹਦੀ ਕੰਧ ਹੀ ਨਜਾਇਜ਼ ਹੈ ਕਿ ਬਾਕੀਆਂ ਦੀ ਵੀ ਜਿਹੜੀਆਂ ਕੰਧਾਂ ਨੇ ਉਹ ਜਾਇਜ਼ ਨੇ?
ਨਹੀਂ, ਸਮੇਂ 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 ਤੇ ਦੇਖੋ ਕਾਰਵਾਈਆਂ ਨੇ ਤਾਂ ਸਮੇਂ ਸਮੇਂ ਤੇ, ਕਿਉਂਕਿ ਬਹੁਤ ਕੁਝ ਪੁਰਾਣੀਆਂ ਨੇ, ਕੁਝ ਨਵੀਆਂ ਨੇ। ਇਹ ਬਿਲਕੁਲ ਨਵੀਂ ਉਸਾਰੀ ਹੈਗੀ ਹੈ ਦੇਖੋ, ਤੇ ਇਸ ਨਾਲ ਹਰ ਇੱਕ ਚੀਜ਼ ਦੀਆਂ ਲਿਮਿਟੇਸ਼ਨਾਂ ਹੁੰਦੀਆਂ ਨੇ, ਟਾਈਮ ਬਾਰ ਲਿਮਿਟੇਸ਼ਨਾਂ ਵੀ, ਕਾਫੀ ਕੁਝ ਦੇਖਣਾ ਪੈਂਦਾ ਕਾਨੂੰਨ 'ਚ।
ਕਿਉਂਕਿ ਜਿਸ ਤਰ੍ਹਾਂ ਇਹ ਕੰਧ ਢਾਹ ਰਿਹਾ, ਉਹਦੇ ਨਾਲ ਹੀ ਜੇ ਇੱਕ ਬਾਂਦਰਾ ਵੀ 1.5 ਫੁੱਟ ਜਿੰਨਾ ਬਾਂਦਰਾ ਬਾਹਰ ਕੱਢਿਆ ਗਿਆ, ਉਹ ਵੀ ਤਾਂ ਨਜਾਇਜ਼ ਕੀਤੀ ਹੈ ਜੀ, ਉਹ ਕਿਉਂ ਨਹੀਂ ਨੋਟਿਸ ਕੱਢਿਆ ਗਿਆ?
ਦੇਖੋ, ਇਹ ਲਾ ਜਿਹੜਾ ਹੈਗਾ, ਜਦੋਂ ਜਦੋਂ ਸਮੇਂ ਸਮੇਂ ਤੇ ਜਿਵੇਂ ਜਿਵੇਂ ਬਿਲਡਿੰਗਾਂ, ਜਿੰਨਾ ਕੁ ਸਾਡੇ ਕੋਲ ਰਿਸੋਰਸਿਸ ਨੇ, ਮੈਨ ਪਾਵਰ ਹੈ, ਜਿੰਨਾ ਕੁ ਟਾਈਮ ਹੈ, ਕਿਉਂਕਿ ਕਾਫੀ ਵੱਡਾ ਸਿਟੀ ਹੁੰਦਾ ਹੈ, ਸਟਾਫ ਦੀ ਅਵੇਲੇਬਿਲਿਟੀ ਵੀ ਦੇਖਣੀ ਹੈ, ਸਮਾਂ ਵੀ ਦੇਖਣਾ, ਉਸ ਉਸ ਤਰੀਕੇ ਨਾਲ ਕਾਰਵਾਈ ਹੁੰਦੀ ਹੈ।
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਜੋ ਨਸ਼ਾ ਤਸਕਰ ਨੇ, ਚਾਹੇ ਉਹ ਸਪਲਾਇਰ ਨੇ ਜਾਂ ਛੋਟੇ ਲੈਵਲ ਦੇ ਜਾਂ ਵੱਡੇ ਲੈਵਲ ਦੇ ਨੇ, ਉਹ ਕਿਸੇ ਵੀ ਕਿਸਮ ਦੇ ਉਹਨੂੰ ਬਖਸ਼ਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਅੱਜ ਜਿਹੜਾ ਰਾਮਨਗਰ ਬਸਤੀ ਸਾਡੇ ਇੱਥੇ ਸੰਗਰੂਰ ਵਿੱਚ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਜੀਤ ਸਿੰਘ ਨਾਮ ਦਾ ਬੰਦਾ, ਜਿਸ 'ਤੇ ਤਕਰੀਬਨ ਦਰਜਨ ਦੇ ਕਰੀਬ ਜਿਹੜੇ ਨਸ਼ਾ ਵੇਚਣ ਦੇ ਪਰਚੇ ਨੇ, ਜਿਹਨੂੰ 10 ਸਾਲ ਕੈਦ ਤੇ ਲੱਖ ਰੁਪਏ ਜੁਰਮਾਨਾ ਵੀ ਹੋ ਚੁੱਕਿਆ, ਉਸ ਦੀ ਜਿਹੜੀ ਪ੍ਰਾਪਰਟੀ ਆ ਸਿਵਲ ਪ੍ਰਸ਼ਾਸਨ ਨੇ ਆਇਡੈਂਟੀਫਾਈ ਕੀਤੀ ਆ, ਜੋ ਕਿ ਉਸਨੇ ਨਜਾਇਜ਼ ਜਿਹੜੀ ਪ੍ਰਾਪਰਟੀ ਆ ਉਹ ਬਣਾਈ ਹੋਈ ਆ, ਨਜਾਇਜ਼ ਉਸਾਰੀ ਵੀ ਕੀਤੀ ਹੋਈ ਆ। ਉਸ ਦੇ ਤਹਿਤ ਅਸੀਂ ਜਿਹੜਾ ਡਿਸਟ੍ਰਿਕਟ ਪੁਲਿਸ ਵੱਲੋਂ ਅੱਜ ਸਿਵਲ ਪ੍ਰਸ਼ਾਸਨ ਨੂੰ ਉਹਨਾਂ ਦੀ ਮਦਦ ਲਈ ਇੱਥੇ ਆਏ ਆ, ਤਾਂ ਜੋ ਕੋਈ ਜਿਹੜਾ ਕੋਈ ਮੰਦਭਾਗੀ ਘਟਨਾ ਹੋ ਸਕੇ। ਅਤੇ ਇਹ ਅਸੀਂ ਵੀ ਵਾਰਨਿੰਗ ਕਰਦੇ ਹਾਂ ਵੀ ਜਿਹੜਾ ਨਸ਼ਾ ਤਸਕਰ ਆ ਉਹ ਜਾਂ ਤਾਂ ਨਸ਼ਾ ਵੇਚਣੋਂ ਹਟ ਜੇ, ਨਹੀਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ, ਉਹਨੂੰ ਜੇਲ੍ਹ ਭੇਜਾਂਗੇ। ਜਿਹੜੀ ਕੋਈ ਉਹਨੇ ਨਜਾਇਜ਼ ਪ੍ਰਾਪਰਟੀ ਬਣਾਈ ਹੋਈ ਉਹ ਢਾਈ ਵੀ ਜਾਊਗੀ ਅਤੇ ਜਿਹੜੇ ਨਜਾਇਜ਼ ਹੋਰ ਮੂਵੇਬਲ ਇੰਮੂਵੇਬਲ ਪ੍ਰਾਪਰਟੀ ਆ ਉਹਨੂੰ ਅਸੀਂ ਜਿਹੜਾ ਪ੍ਰੋਸੀਜਰ ਤਹਿਤ ਉਹਨੂੰ ਫਰੀਜ਼ ਵੀ ਕਰਾਵਾਂਗੇ।
ਇਸ ਕਿੰਨੇ ਇਹਦੇ ਖਿਲਾਫ ਮਾਮਲੇ ਦਰਜ ਨੇ, ਕਿਹੜੇ ਕਿਹੜੇ ਧਾਰਾਵਾਂ ਦੇ ਮਾਮਲੇ?
ਦੇਖੋ, ਇਹ ਦੋਹੇ ਮੀਆਂ ਬੀਬੀ ਨੇ ਆਪਣਾ ਜੀਤ ਸਿੰਘ ਤੇ ਸ਼ਿੰਦੋ, 7 ਪਰਚੇ ਇੱਕ ਤੇ ਨੇ, 5 ਪਰਚੇ ਇੱਕ ਨੇ, ਜਿਨ੍ਹਾਂ ਚੋਂ ਕਾਫੀ ਜਿਹੜੇ ਪਰਚਿਆਂ ਦੇ ਉੱਪਰ ਇਹਨਾਂ ਨੂੰ ਕਮਰਸ਼ੀਅਲ ਵੀ ਹੈਗੇ ਆ, ਜਿਨ੍ਹਾਂ 'ਤੇ ਇਹਨਾਂ ਨੂੰ ਕੈਦ ਵੀ ਹੋ ਚੁੱਕੀ ਆ, 10 ਸਾਲ ਕੈਦ ਤੇ 1 ਲੱਖ ਰੁਪਏ ਜੁਰਮਾਨਾ, ਤੇ ਬਾਕੀ ਕੁਛ ਪਰਚੇ ਜਿਹੜੇ ਹਜੇ ਅੰਡਰ ਟਰਾਇਲ ਨੇ, ਉਹਦੇ 'ਚ ਅਸੀਂ ਇਹਨਾਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਦਵਾ ਕੇ ਇਹਨਾਂ ਨੂੰ ਕੈਦ ਕਰਾਵਾਂਗੇ।
ਇਹ ਹੁਣ ਕਿਤੇ ਜੇਲ੍ਹ 'ਚ ਨੇ ਜੀ ਜਾਂ ਜੇਲ੍ਹ ਤੋਂ ਬਾਹਰ ਜਾਂ ਬੇਲ ਤੇ ਆਏ ਹੋਏ ਨੇ, ਕਿੱਥੇ ਨੇ?
ਇਹ ਫਿਲਹਾਲ ਤਾਂ ਇਹਦੀ ਵਾਈਫ ਤਾਂ ਬਾਹਰ ਹੈਗੀ ਆ, ਬਾਕੀ ਜਿਹੜੇ ਪਰਿਵਾਰ ਨੇ ਹੋਰ ਕੋਈ ਕਾਫੀ ਇਹਨਾਂ ਦੇ ਪਰਿਵਾਰ ਹੈਗੇ ਆ, ਕੁਛ ਜੇਲ੍ਹ 'ਚ ਵੀ ਆ ਤੇ ਕੁਛ ਇੱਥੋਂ ਫਰਾਰ ਵੀ ਹੈਗੇ ਆ, ਜਿਨ੍ਹਾਂ ਨੂੰ ਕਾਬੂ ਕਰਨ ਲਈ ਸਾਡੀਆਂ ਪਾਰਟੀਆਂ ਹਰ ਟਾਈਮ ਤਿਆਰ ਰਹਿੰਦੀਆਂ ਨੇ ਤੇ ਇਹਨਾਂ ਦਾ ਐਕਸ਼ਨ ਜਿਹੜਾ ਚੱਲ ਰਿਹਾ।
ਕੋਈ ਨਵਾਂ ਪਰਚਾ ਵੀ ਇਹਨਾਂ ਦੇ ਖਿਲਾਫ ਹੁਣ ਦਰਜ ਕੀਤਾ ਗਿਆ ਜੀ?
ਪਿੱਛੇ ਜਿਹੇ ਇੱਕ ਪਰਚਾ ਦਰਜ ਹੋਇਆ, ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ, ਬਾਕੀ ਜੋ ਅਸੀਂ ਜਲਦੀ ਉਹਨੂੰ ਟੂ ਕੋਰਟ ਕਰਾ ਕੇ ਤੇ ਇਹਨੂੰ ਸਜ਼ਾ ਦੇਵਾਂਗੇ।
ਕਿੰਨਾ ਕੁ ਫਰਕ ਪਿਆ ਲੱਗਦਾ, ਕਿਉਂਕਿ ਇਹ ਬਸਤੀ ਜਿਹੜੀ ਬੜੀ ਸੈਂਸਿਟਿਵ ਸੀ, ਨਸ਼ਾ ਸਭ ਤੋਂ ਵੱਧ ਇਹੀ ਮੁਹੱਲੇ ਦੇ ਵਿੱਚ ਵਿਕਦਾ ਸੀ, ਕਿੰਨਾ ਕੁ ਫਰਕ ਪਿਆ ਲੱਗਦਾ?
ਦੇਖੋ, ਮਾਨਯੋਗ ਸਰਤਾਜ ਸਿੰਘ ਚਾਹਲ ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤ ਆ, ਡੀਐਸਪੀ ਸੁਖਦੇਵ ਸਿੰਘ ਜੀ ਤੇ ਐਸਐਚਓ ਸਾਹਿਬਾਨ ਨਾਲ ਖੜ੍ਹੇ ਆ ਤੇ ਅਸੀਂ ਆਪਣਾ ਇਹਨਾਂ ਦੀ ਕੰਟੀਨਿਊ ਜਿਹੜੀ ਇੱਥੇ ਸਰਚ ਆਪਰੇਸ਼ਨ ਕਾਸੋ ਵੀ ਕਰਦੇ ਆ, ਸਿਵਲ ਪਰਚਾ ਦੇ ਵੀ ਆਪਣਾ ਅਸੀਂ ਬੰਦੇ ਲਾਉਂਦੇ ਆ, ਐਮਸੀ ਸਾਹਿਬਾਨ ਜਿਹੜੇ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਤੇ ਇੱਥੇ ਮੀਟਿੰਗ ਵੀ ਕਰਦੇ ਆ। ਦੇਖੋ, ਫਰਕ ਤਾਂ ਪਿਆ ਹੈਗਾ, ਪਰ ਜਿਹੜੇ ਕੁਛ ਲੋਕ ਨਹੀਂ ਹਟਦੇ ਉਹਨਾਂ ਨੂੰ ਅਸੀਂ ਬੁੱਕ ਕਰਕੇ ਉਹਨੂੰ ਜੇਲ੍ਹ ਭੇਜਾਂਗੇ।
ਇਹ ਕੁਛ ਬੇਨਿਯਮੀਆਂ ਨਾਲ ਗੈਰ ਕਾਨੂੰਨੀ ਉਸਾਰੀਆਂ ਜੋ ਕੀਤੀਆਂ ਹੋਈਆਂ ਨੇ ਸ਼ਹਿਰ ਵਿੱਚ, ਉਹਨਾਂ ਵਿੱਚੋਂ ਇੱਕ ਉਸਾਰੀ ਇਹ ਸੀ। ਇਹਨੂੰ ਸਮੇਂ ਸਿਰ ਨੋਟਿਸ ਦਿੱਤਾ ਗਿਆ ਸੀ, ਪਰੰਤੂ ਨਾ ਤਾਂ ਕੋਈ ਨੋਟਿਸ ਦਾ ਕੋਈ ਇਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ, ਨਾ ਹੀ ਕੋਈ ਆਪਣਾ ਪੱਖ ਪੇਸ਼ ਕੀਤਾ ਗਿਆ। ਕਾਫੀ ਸਮਾਂ ਦਿੱਤਾ ਹੈ ਇਹਨਾਂ ਨੂੰ, ਤੀਸਰੇ ਮਹੀਨੇ ਤੋਂ ਕਾਰਵਾਈ ਚੱਲ ਰਹੀ ਹੈ ਮਾਰਚ ਤੋਂ। ਸੋ ਅੱਜ ਜਦੋਂ ਮੁਕੰਮਲ ਕਾਰਵਾਈ ਕਰਨ ਉਪਰੰਤ ਤਾਂ ਜਿਹੜੀ ਨਜਾਇਜ਼ ਉਸਾਰੀ ਹੈ, ਉਹਦਾ ਜਿਹੜਾ ਨਜਾਇਜ਼ ਹਿੱਸਾ ਉਹਨੂੰ ਢਾਹ ਦਿੱਤਾ ਜਾਊ।
ਇਹ ਸਿਰਫ ਜਿਹੜੇ ਇਹ ਸਭ ਪਿਛਲੇ ਸਮੇਂ ਦੇ ਵਿੱਚ ਦੇਖਣ ਚ ਆਇਆ ਸੀ, ਜਿਹੜੀ ਸਿਰਫ ਮੂਹਰਲੀਆਂ ਕੰਧਾਂ ਹੀ ਤੋੜੀਆਂ ਗਈਆਂ ਨੇ, ਕੀ ਮੂਹਰਲੀ ਕੰਧਾਂ ਹੀ ਨਜਾਇਜ਼ ਹੁੰਦੀਆਂ ਨੇ, ਬਾਕੀ ਜਿਹੜਾ ਪਿਛਲਾ ਘਰ ਉਹ ਸਾਰਾ ਜਾਇਜ਼ ਹੁੰਦਾ?
ਉਹ ਐਵੇਂ ਹੈ, ਹਰ ਇੱਕ ਬਿਲਡਿੰਗ ਦੀ ਆਪਣੀ ਇੱਕ ਅਲੱਗ ਕਹਾਣੀ ਹੁੰਦੀ ਹੈ। ਕਈਆਂ ਦੇ ਵਿੱਚ ਫਰੰਟ ਸੈਟਬੈਕ ਜਿੱਥੇ ਨਹੀਂ ਛੱਡਿਆ ਹੁੰਦਾ, ਉੱਥੋਂ ਇਕੱਲਾ ਮੂਹਰਲਾ ਪਾਰਟ ਹੀ ਠੀਕ ਨਹੀਂ ਹੁੰਦਾ, ਬਾਕੀ ਤਾਂ ਕੰਪਾਊਂਡੇਬਲ ਹੁੰਦੀਆਂ ਨੇ, ਉਹ ਉਸ ਤਰੀਕੇ ਨਾਲ ਉਹ ਛੱਡ ਦਿੱਤੀਆਂ ਜਾਂਦੀਆਂ ਨੇ ਜਿੰਨਾ ਕੰਪਾਊਂਡੇਬਲ ਹੈ, ਜਿੰਨੀਆਂ ਕੀ ਫੀਸਾਂ ਭਰਾ ਕੇ ਜਾਇਜ਼ ਕੀਤੀ ਜਾ ਸਕਦੀ ਹੁੰਦੀ ਹੈ। ਜੇ ਆਪਾਂ ਨੂੰ ਲੱਗਦਾ ਹੈਗਾ ਕਿ ਉਹ ਸਾਰੀ ਹੀ ਕਾਫੀ ਜਿੰਨੀ ਜ਼ਿਆਦਾ ਨਜਾਇਜ਼ ਹੈ, ਫਿਰ ਉਹ ਢਾਹ ਦਿੱਤੀ ਜਾਂਦੀ ਹੈ।
ਯਾਨੀ ਕਿ ਜਿਹਨੇ ਲੋਕਾਂ ਨੇ ਘਰ ਬਣਾਏ ਨੇ ਦੁਬਾਰਾ ਢਾਹਣ ਤੋਂ ਬਾਅਦ, ਉਹਨਾਂ ਨੇ ਫੀਸਾਂ ਭਰ ਕੇ ਦੁਬਾਰਾ ਜਿਹੜੀ ਉਸਾਰੀ ਕੀਤੀ ਗਈ ਹੈ, ਕਿਉਂਕਿ ਪਿਛਲੀ ਗਲੀ 'ਚ ਜਿਹੜੇ ਇੱਕ ਘਰ ਢਾਏ ਸੀ ਉਹਨਾਂ ਨੇ ਦੁਬਾਰਾ ਉਸਾਰੀ ਕੀਤੀ ਗਈ ਹੈ।
ਉਹ ਸਾਡੇ ਨੋਟਿਸ 'ਚ ਨਹੀਂ ਆਇਆ ਹਾਲੇ। ਜਦੋਂ ਸਾਡੇ ਨੋਟਿਸ 'ਚ ਆਊਗਾ ਫਿਰ ਅਸੀਂ ਕਾਰਵਾਈ ਕਰਾਂਗੇ।
ਇਸ ਤੋਂ ਤਾਂ ਸਿਰਫ 10 ਕਦਮਾਂ ਦੀ ਜੋ ਰਸਤਾ ਹੀ ਉਹ ਹੈ ਜਿੱਥੋਂ ਤੁਸੀਂ ਆਏ ਹੋ ਨਿਕਲ ਕੇ, ਉੱਥੇ ਹੀ ਘਰ ਤੋੜਿਆ ਗਿਆ ਸੀ ਪਿਛਲੀ ਵਾਰੀ, ਤੇ ਉਹਨਾਂ ਨੇ ਤਾਂ ਦੁਬਾਰਾ ਉਸਾਰੀ ਕਰ ਲਈ।
ਨਹੀਂ, ਅੱਜ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ, ਉਹਦੇ ਤੇ ਸ਼ੁਰੂ ਕਰ ਲੈਂਦੇ ਹਾਂ ਕਾਰਵਾਈ। ਸਾਡੇ ਧਿਆਨ 'ਚ ਹਾਲੇ ਤੱਕ ਕਿਸੇ ਵੱਲੋਂ ਨਹੀਂ ਲਿਆਂਦਾ ਗਿਆ, ਨਾ ਹੈਗਾ।
ਇਹ ਸਭ ਇਸ ਗਲੀ 'ਚ ਵੀ ਧਿਆਨ 'ਚ ਨਹੀਂ ਆਇਆ ਉਹ ਇਸ ਗਲੀ 'ਚ ਸਿਰਫ ਇਸੇ ਇਹਦੀ ਕੰਧ ਹੀ ਨਜਾਇਜ਼ ਹੈ ਕਿ ਬਾਕੀਆਂ ਦੀ ਵੀ ਜਿਹੜੀਆਂ ਕੰਧਾਂ ਨੇ ਉਹ ਜਾਇਜ਼ ਨੇ, ਨਜਾਇਜ਼?
ਨਹੀਂ, ਸਮੇਂ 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 ਤੇ ਦੇਖੋ ਕਾਰਵਾਈਆਂ ਨੇ ਇਹ ਤਾਂ ਸਮੇਂ-ਸਮੇਂ ਤੇ, ਕਿਉਂਕਿ ਬਹੁਤ ਕੁਝ ਪੁਰਾਣੀਆਂ ਨੇ, ਕੁਝ ਨਵੀਆਂ ਨੇ, ਇਹ ਬਿਲਕੁਲ ਨਵੀਂ ਉਸਾਰੀ ਹੈਗੀ ਹੈ ਦੇਖੋ, ਤੇ ਇਸ ਨਾਲ ਹਰ ਇੱਕ ਚੀਜ਼ ਦੀਆਂ ਲਿਮਿਟੇਸ਼ਨਾਂ ਹੁੰਦੀਆਂ ਨੇ, ਟਾਈਮ ਬਾਰ ਲਿਮਿਟੇਸ਼ਨਾਂ ਵੀ, ਕਾਫੀ ਕੁਝ ਦੇਖਣਾ ਪੈਂਦਾ ਕਾਨੂੰਨ 'ਚ।
ਕਿਉਂਕਿ ਜਿਸ ਤਰ੍ਹਾਂ ਇਹ ਕੰਧ ਢਾਹ ਰਿਹਾ, ਉਹਦੇ ਨਾਲ ਹੀ ਜੇ ਇੱਕ ਬਾਂਦਰਾ ਵੀ 1.5 ਫੁੱਟ ਜਿੰਨਾ ਬਾਂਦਰਾ ਬਾਹਰ ਕੱਢਿਆ ਗਿਆ, ਉਹ ਵੀ ਤਾਂ ਨਜਾਇਜ਼ ਕੀਤੀ ਹੈ ਜੀ, ਉਹਨੂੰ ਕਿਉਂ ਨਹੀਂ ਤੋੜ ਕੱਢਿਆ ਗਿਆ?
ਦੇਖੋ ਇਹ ਲਾ ਜਿਹੜਾ ਹੈਗਾ, ਜਦੋਂ ਜਦੋਂ ਸਮੇਂ-ਸਮੇਂ ਤੇ ਜਿਵੇਂ ਜਿਵੇਂ ਬਿਲਡਿੰਗਾਂ, ਜਿੰਨਾ ਕੁ ਸਾਡੇ ਕੋਲ ਰਿਸੋਰਸਿਸ ਨੇ, ਮੈਨ ਪਾਵਰ ਹੈ, ਜਿੰਨਾ ਕੁ ਟਾਈਮ ਹੈ, ਕਿਉਂਕਿ ਕਾਫੀ ਵੱਡਾ ਸਿਟੀ ਹੁੰਦਾ ਹੈ, ਸਟਾਫ ਦੀ ਅਵੇਲੇਬਿਲਿਟੀ ਵੀ ਦੇਖਣੀ ਹੈ, ਸਮਾਂ ਵੀ ਦੇਖਣਾ, ਉਹ ਉਸ ਉਸ ਤਰੀਕੇ ਨਾਲ ਕਾਰਵਾਈ ਹੁੰਦੀ ਹੈ।
ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਜੋ ਨਸ਼ਾ ਤਸਕਰ ਨੇ, ਚਾਹੇ ਉਹ ਸਪਲਾਇਰ ਨੇ ਜਾਂ ਛੋਟੇ ਲੈਵਲ ਦੇ ਜਾਂ ਵੱਡੇ ਲੈਵਲ ਦੇ ਨੇ, ਉਹ ਕਿਸੇ ਵੀ ਕਿਸਮ ਦੇ ਉਹਨੂੰ ਬਖਸ਼ਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਅੱਜ ਜਿਹੜਾ ਰਾਮਨਗਰ ਬਸਤੀ ਸਾਡੇ ਇੱਥੇ ਸੰਗਰੂਰ ਵਿੱਚ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਜੀਤ ਸਿੰਘ ਨਾਮ ਦਾ ਬੰਦਾ, ਜਿਸ 'ਤੇ ਤਕਰੀਬਨ ਦਰਜਨ ਦੇ ਕਰੀਬ ਜਿਹੜੇ ਨਸ਼ਾ ਵੇਚਣ ਦੇ ਪਰਚੇ ਨੇ, ਜਿਹਨੂੰ 10 ਸਾਲ ਕੈਦ ਤੇ ਲੱਖ ਰੁਪਏ ਜੁਰਮਾਨਾ ਵੀ ਹੋ ਚੁੱਕਿਆ, ਉਸ ਦੀ ਜਿਹੜੀ ਪ੍ਰਾਪਰਟੀ ਆ ਸਿਵਲ ਪ੍ਰਸ਼ਾਸਨ ਨੇ ਆਇਡੈਂਟੀਫਾਈ ਕੀਤੀ ਆ, ਜੋ ਕਿ ਉਸਨੇ ਨਜਾਇਜ਼ ਜਿਹੜੀ ਪ੍ਰਾਪਰਟੀ ਆ ਉਹ ਬਣਾਈ ਹੋਈ ਆ, ਨਜਾਇਜ਼ ਉਸਾਰੀ ਵੀ ਕੀਤੀ ਹੋਈ ਆ। ਉਸ ਦੇ ਤਹਿਤ ਅਸੀਂ ਜਿਹੜਾ ਡਿਸਟ੍ਰਿਕਟ ਪੁਲਿਸ ਵੱਲੋਂ ਅੱਜ ਸਿਵਲ ਪ੍ਰਸ਼ਾਸਨ ਨੂੰ ਉਹਨਾਂ ਦੀ ਮਦਦ ਲਈ ਇੱਥੇ ਆਏ ਆ, ਤਾਂ ਜੋ ਕੋਈ ਜਿਹੜਾ ਕੋਈ ਮੰਦਭਾਗੀ ਘਟਨਾ ਹੋ ਸਕੇ। ਅਤੇ ਇਹ ਅਸੀਂ ਵੀ ਵਾਰਨਿੰਗ ਕਰਦੇ ਹਾਂ ਵੀ ਜਿਹੜਾ ਨਸ਼ਾ ਤਸਕਰ ਆ ਉਹ ਜਾਂ ਤਾਂ ਨਸ਼ਾ ਵੇਚਣੋਂ ਹਟ ਜੇ, ਨਹੀਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ, ਉਹਨੂੰ ਜੇਲ੍ਹ ਭੇਜਾਂਗੇ। ਜਿਹੜੀ ਕੋਈ ਉਹਨੇ ਨਜਾਇਜ਼ ਪ੍ਰਾਪਰਟੀ ਬਣਾਈ ਹੋਈ ਉਹ ਢਾਈ ਵੀ ਜਾਊਗੀ ਅਤੇ ਜਿਹੜੇ ਨਜਾਇਜ਼ ਹੋਰ ਮੂਵੇਬਲ ਇੰਮੂਵੇਬਲ ਪ੍ਰਾਪਰਟੀ ਆ ਉਹਨੂੰ ਅਸੀਂ ਜਿਹੜਾ ਪ੍ਰੋਸੀਜਰ ਤਹਿਤ ਉਹਨੂੰ ਫਰੀਜ਼ ਵੀ ਕਰਾਵਾਂਗੇ।
ਇਸ ਕਿੰਨੇ ਇਹਦੇ ਖਿਲਾਫ ਮਾਮਲੇ ਦਰਜ ਨੇ, ਕਿਹੜੇ ਕਿਹੜੇ ਧਾਰਾਵਾਂ ਦੇ ਮਾਮਲੇ?
ਦੇਖੋ, ਇਹ ਦੋਹੇ ਮੀਆਂ ਬੀਬੀ ਨੇ ਆਪਣਾ ਜੀਤ ਸਿੰਘ ਤੇ ਸ਼ਿੰਦੋ, 7 ਪਰਚੇ ਇੱਕ ਤੇ ਨੇ, 5 ਪਰਚੇ ਇੱਕ ਨੇ, ਜਿਨ੍ਹਾਂ ਚੋਂ ਕਾਫੀ ਜਿਹੜੇ ਪਰਚਿਆਂ ਦੇ ਉੱਪਰ ਇਹਨਾਂ ਨੂੰ ਕਮਰਸ਼ੀਅਲ ਵੀ ਹੈਗੇ ਆ, ਜਿਨ੍ਹਾਂ 'ਤੇ ਇਹਨਾਂ ਨੂੰ ਕੈਦ ਵੀ ਹੋ ਚੁੱਕੀ ਆ, 10 ਸਾਲ ਕੈਦ ਤੇ 1 ਲੱਖ ਰੁਪਏ ਜੁਰਮਾਨਾ, ਤੇ ਬਾਕੀ ਕੁਛ ਪਰਚੇ ਜਿਹੜੇ ਹਜੇ ਅੰਡਰ ਟਰਾਇਲ ਨੇ, ਉਹਦੇ 'ਚ ਅਸੀਂ ਇਹਨਾਂ ਦੇ ਖਿਲਾਫ ਜਿਹੜੀਆਂ ਗਵਾਹੀਆਂ ਦਵਾ ਕੇ ਇਹਨਾਂ ਨੂੰ ਕੈਦ ਕਰਾਵਾਂਗੇ।
ਇਹ ਹੁਣ ਕਿਤੇ ਜੇਲ੍ਹ 'ਚ ਨੇ ਜੀ ਜਾਂ ਜੇਲ੍ਹ ਤੋਂ ਬਾਹਰ ਜਾਂ ਬੇਲ ਤੇ ਆਏ ਹੋਏ ਨੇ, ਕਿੱਥੇ ਨੇ?
ਇਹ ਫਿਲਹਾਲ ਤਾਂ ਇਹਦੀ ਵਾਈਫ ਤਾਂ ਬਾਹਰ ਹੈਗੀ ਆ, ਬਾਕੀ ਜਿਹੜੇ ਪਰਿਵਾਰ ਨੇ ਹੋਰ ਕੋਈ ਕਾਫੀ ਇਹਨਾਂ ਦੇ ਪਰਿਵਾਰ ਹੈਗੇ ਆ, ਕੁਛ ਜੇਲ੍ਹ 'ਚ ਵੀ ਆ ਤੇ ਕੁਛ ਇੱਥੋਂ ਫਰਾਰ ਵੀ ਹੈਗੇ ਆ, ਜਿਨ੍ਹਾਂ ਨੂੰ ਕਾਬੂ ਕਰਨ ਲਈ ਸਾਡੀਆਂ ਪਾਰਟੀਆਂ ਹਰ ਟਾਈਮ ਤਿਆਰ ਰਹਿੰਦੀਆਂ ਨੇ ਤੇ ਇਹਨਾਂ ਦਾ ਐਕਸ਼ਨ ਜਿਹੜਾ ਚੱਲ ਰਿਹਾ।
ਕੋਈ ਨਵਾਂ ਪਰਚਾ ਵੀ ਇਹਨਾਂ ਦੇ ਖਿਲਾਫ ਹੁਣ ਦਰਜ ਕੀਤਾ ਗਿਆ ਜੀ?
ਪਿੱਛੇ ਜਿਹੇ ਇੱਕ ਪਰਚਾ ਦਰਜ ਹੋਇਆ, ਉਹ ਹਜੇ ਅੰਡਰ ਇਨਵੈਸਟੀਗੇਸ਼ਨ ਆ, ਬਾਕੀ ਜੋ ਅਸੀਂ ਜਲਦੀ ਉਹਨੂੰ ਟੂ ਕੋਰਟ ਕਰਾ ਕੇ ਤੇ ਇਹਨੂੰ ਸਜ਼ਾ ਦੇਵਾਂਗੇ।
ਕਿੰਨਾ ਕੁ ਫਰਕ ਪਿਆ ਲੱਗਦਾ, ਕਿਉਂਕਿ ਇਹ ਬਸਤੀ ਜਿਹੜੀ ਬੜੀ ਸੈਂਸਿਟਿਵ ਸੀ, ਨਸ਼ਾ ਸਭ ਤੋਂ ਵੱਧ ਇਹੀ ਮੁਹੱਲੇ ਦੇ ਵਿੱਚ ਵਿਕਦਾ ਸੀ, ਕਿੰਨਾ ਕੁ ਫਰਕ ਪਿਆ ਲੱਗਦਾ?
ਦੇਖੋ, ਮਾਨਯੋਗ ਸਰਤਾਜ ਸਿੰਘ ਚਾਹਲ ਐਸਐਸਪੀ ਸੰਗਰੂਰ ਵੱਲੋਂ ਸਖਤ ਹਦਾਇਤ ਆ, ਡੀਐਸਪੀ ਸੁਖਦੇਵ ਸਿੰਘ ਜੀ ਤੇ ਐਸਐਚਓ ਸਾਹਿਬਾਨ ਨਾਲ ਖੜ੍ਹੇ ਆ ਤੇ ਅਸੀਂ ਆਪਣਾ ਇਹਨਾਂ ਦੀ ਕੰਟੀਨਿਊ ਜਿਹੜੀ ਇੱਥੇ ਸਰਚ ਆਪਰੇਸ਼ਨ ਕਾਸੋ ਵੀ ਕਰਦੇ ਆ, ਸਿਵਲ ਪਰਚਾ ਦੇ ਵੀ ਆਪਣਾ ਅਸੀਂ ਬੰਦੇ ਲਾਉਂਦੇ ਆ, ਐਮਸੀ ਸਾਹਿਬਾਨ ਜਿਹੜੇ ਹੈਗੇ ਆ ਉਹਨਾਂ ਨੂੰ ਨਾਲ ਲੈ ਕੇ ਤੇ ਇੱਥੇ ਮੀਟਿੰਗ ਵੀ ਕਰਦੇ ਆ। ਦੇਖੋ, ਫਰਕ ਤਾਂ ਪਿਆ ਹੈਗਾ, ਪਰ ਜਿਹੜੇ ਕੁਛ ਲੋਕ ਨਹੀਂ ਹਟਦੇ ਉਹਨਾਂ ਨੂੰ ਅਸੀਂ ਬੁੱਕ ਕਰਕੇ ਉਹਨੂੰ ਜੇਲ੍ਹ ਭੇਜਾਂਗੇ।